ਅੱਜ ਅਰਵਿੰਦ ਕੇਜਰੀਆ ਜੋ ਪਾਰਟੀ ਦੇ ਆਗੂ ਨੇ ਉਹਨਾਂ ਦੀ ਜਿਹੜੀ ਬੇਰੁਹੀ ਹੈ ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਅਰਵਿੰਦ ਕੇਜਰੀਆ ਜੀ ਨੂੰ ਜੇਲ੍ਹ ਭੇਜਿਆ ਸੀਗਾ ਅੱਜ ਪਤਾ ਲੱਗਦਾ ਨਹੀਂ ਸਾਫ਼ ਸੁਥਰੀ ਸਾਖਦਾ ਉਹਦੀ ਖੁਸ਼ੀ ਦੇ ਵਿੱਚ ਪੰਜਾਬ ਦੇ ਵਿੱਚ ਹਰ ਇੱਕ ਜਗ੍ਹਾ ਤੇ ਡੁੱਬਣੇ ਜਾ ਰਹੇ ਹੋ ਦੀ ਦੇ ਤਹਿਤ ਅੱਗੇ ਪੂਰੀ ਜੱਟ ਵਿੱਚ ਡੁੱਬਣਾ। بڑا ਗੁੱਸੇ ਵਾਲਾ ਦਿਨ ਆ ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਪ੍ਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਦਿੱਤਾ ਔਰ ਸਾਡੇ ਪਾਰਟੀ ਦੇ ਜੋ ਦਿੱਲੀ ਦੇ ਉਪ ਮੁੱਖ ਮੰਤਰੀ ਨੇ ਪਹਿਲਾਂ ਮਨੀਸ਼ ਸੋਰੀਆ ਜੀ ਨੂੰ ਅੰਦਰ ਦਿੱਤਾ ਔਰ ਜੈਨ ਸਾਹਿਬ ਨੂੰ ਅੰਦਰ ਦਿੱਤਾ ਕਿਉਂਕਿ ਭਾਜਪਾ ਸਰਕਾਰ ਚਾਹੁੰਦੀ ਹੈ ਵੀ ਜਿਹੜੇ ਲੋਕ ਹਿੰਦੁਸਤਾਨ ਦੀ ਰਾਜਨੀਤੀ ਨੂੰ ਬਦਲਦੀ ਗੱਲ ਕਰਦੇ ਨੇ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਦੇ ਦੋ ਤਾਂ ਕਿ ਜਿਹੜੇ ਪੰਜਾਬ ਹਿੰਦੁਸਤਾਨ ਦੀਆਂ ਲੰਮੇ ਸਮੇਂ ਤੋਂ ਰਾਜ ਕਰਨ ਵਾਲੀਆਂ ਪਾਰਟੀਆਂ ਨੇ ਜਿੱਦਾਂ ਉਹਨਾਂ ਨੇ ਸਿਸਟਮ ਬਣਾਇਆ ਹੋਇਆ ਕੇਜਰੀਵਾਲ ਸਾਹਿਬ ਨੇ ਪਹਿਲੇ ਇੱਕੋ ਦੇਸ਼ ਦੇ ਲੀਡਰ ਨੇ ਜਿਨ੍ਹਾਂ ਨੇ ਰਾਜਨੀਤੀ ਨੂੰ ਬਦਲਦੀ ਗੱਲ ਕਰੀ ਆ ਅੱਜ ਉਹਨਾਂ ਨੂੰ ਬੇਸਿਕ ਤੱਲ ਸੌਰੀ ਗੱਲ ਸੁਪਰੀਮ ਕੋਰਟ ਦੇ ਵਿੱਚੋਂ ਉਹਨਾਂ ਨੂੰ ਜਵਾਨਤ ਮਿਲੀਆ ਔਰ ਉਸ ਦੀ ਖੁਸ਼ੀ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਹਲਕਾ ਧੂਰੀ ਦੇ ਜਿੰਨੇ ਵੀ ਸਾਡੀ ਲੀਡਰਸ਼ਿਪ ਆ ਚੱਠਾ ਸਾਹਿਬ ਧੰਦਰਾ ਸਾਹਿਬ ਬੰਦ ਸਿੰਘ ਮਡੇਰ ਹੋਣੀ ਸਾਡੇ ਪ੍ਰਧਾਨ ਜੀ ਜਿੰਨੇ ਵੀ ਸਾਡੇ ਸਮੂਚੀ ਆਮ ਆਦਮੀ ਪਾਰਟੀ ਵਾਲਿਆਂ ਨੇ ਅੱਜ ਧੂਰੀ ਦੇਖੇ ਲੱਡੂ ਵੱਡੇ ਜਾ ਰਹੇ ਆ ਕਿਉਂਕਿ ਸੀਐਮ ਸਾਹਿਬ ਦਾ ਹਲਕਾ ਉਹਨਾਂ ਦੇ ਹਲਕੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਆ ਤਕੜੇ ਹੋ ਕੇ ਪਾਰਟੀ ਨਿਕਲੂਗੀ ਔਰ ਹਰਿਆਣੇ ਦੇ ਵਿੱਚ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਕੇ ਬੀਜੇਪੀ ਸਰਕਾਰ ਦਾ ਮੂੰਹ ਮੋੜੂਗੀ। ਹਾਰ ਹੋਈਆ ਕਿਉਂਕਿ 라ਵਲ ਰਾਜ ਆ ਮੋਦੀ ਦਾ ਰਾਜ ਰੇ ਦਾ ਔਰ ਸਾਡੇ ਮਾਚੋ ਬਰਿੰਦ ਕੇਰੀ ਵਾਲ ਚੰਗੀ ਸੋਚ ਤੇ ਚੱਲਣ ਵਾਲੇ ਸੀ ਉਹਨਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਇਮਾਨਦਾਰੀ ਨਾਲ ਦਿੱਲੀ ਦੇ ਵਿੱਚ ਸਰਕਾਰ ਚਲਾਈ ਤੇ ਇਮਾਨਦਾਰੀ ਨਾਲ ਪੰਜਾਬ ਤੇ ਉਹਨਾਂ ਤੋਂ ਇਹ ਛੱਲਿਆ ਨਹੀਂ ਗਿਆ ਤੇ ਅੱਜ ਸਾਡੇ ਸਤਕਾਰ ਜੋ ਮਹਾਰਾਜ ਕੁੱਤੀ ਨੇ ਸਾਨੂੰ ਬਹੁਤ ਕੁੱਤੀ ਆ ਉਹਦੀ ਕੁਰਸੀ ਦੇ ਵਿੱਚ ਅਸੀਂ ਲੜਨਾ ਪੈਣਾ। ਨੌਜਵਾਨਾਂ ਨੂੰ ਕਿਸਨੇ ਹਾ ਦੂੰਗੇ ਨੌਜਵਾਨਾਂ ਨੂੰ ਇਹ ਸਿਹਰਾ ਦੂੰਗਾ ਵੀ ਚੰਗੀ ਪਾਰਟੀ ਆਮ ਆਦਮੀ ਪਾਰਟੀ ਇਹਦੇ ਨਾਲ ਸਾਰੇ ਇਕੱਠੇ ਹੋ ਕੇ ਚੱਲੋ ਤੇ ਆਉਣ ਵਾਲਾ ਸਮਾਂ ਜਿਹੜਾ ਚੰਗਾ ਆਊਗਾ ਜੇ ਪੰਜਾਬ ਦੀ ਜਵਾਨੀ ਬਚਾਉਣੀ ਆ ਤਾਂ ਆਮ ਆਦਮੀ ਪਾਰਟੀ ਨੂੰ ਨਾਲ ਲੈ ਕੇ ਚਲੋ ਸਾਡੇ ਮਾਝੂਕ ਮੁੱਖ ਮੰਤਰੀ ਸਾਹਿਬ ਦੀ ਸੋਚ ਬੜੀ ਚੰਗੀ ਹੈ